ਸਾਰੀ ਪੰਥਕ ਧਿਰਾਂ ਇਕੱਠਾ ਹੋ ਕੇ ਜਿਹੜੀਆਂ ਹੈਗੀਆਂ ਉਹ ਭਾਈ ਮਨਦੀਪ ਸਿੰਘ ਲਈ ਚੋਣ ਪ੍ਰਚਾਰ ਕਰ ਰਹੀਆਂ ਨੇ। ਸੋ ਪੰਥ ਵਿੱਚ ਏਕਤਾ ਨਜ਼ਰ ਆ ਰਹੀ ਹੈਗੀ ਆ, ਹਨਾ।
ਹੂੰ
ਸੋ ਮਨਪ੍ਰੀਤ ਸਿੰਘ ਇਆਲੀ ਦਾ ਉੱਥੇ ਆਉਣਾ, ਇਕਬਾਲ ਸਿੰਘ ਝੁੰਦਾ ਵੱਲੋਂ ਜਿਹੜਾ ਹੈਗਾ ਪ੍ਰਚਾਰ ਕਰਨਾ, it means ਉਹ ਪੰਥ ਦੇ ਸਾਂਝੇ ਉਮੀਦਵਾਰ ਦੇ ਤੌਰ ਤੇ ਨੇ। ਹੁਣ ਬੇਸ਼ੱਕ ਉਹਨਾਂ ਨੂੰ ਵੱਡੀ ਜਿਹੜੀ ਹਮਾਇਤ ਹੈਗੀ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਗਰੁੱਪ ਵੱਲੋਂ ਕੀਤੀ ਜਾ ਰਹੀ ਹੈ, ਪਰ ਉਹ ਹੁਣ ਇਕੱਲੇ ਭਾਈ ਅੰਮ੍ਰਿਤਪਾਲ ਸਿੰਘ ਗਰੁੱਪ ਦੇ ਉਮੀਦਵਾਰ ਨਹੀਂ, ਸਮੁੱਚੇ ਪੰਥ ਦੇ ਉਮੀਦਵਾਰ।
ਜੀ। ਹੂੰ
ਸੰਦੀਪ ਸਿੰਘ ਸੰਨੀ ਦੀ ਕੁਰਬਾਨੀ ਪੰਥ ਦੀ ਕੁਰਬਾਨੀ ਆ, ਕਿਸੇ ਇੱਕ ਪਾਰਟੀ ਦੀ ਕੁਰਬਾਨੀ ਨਹੀਂ ਹੈ। ਸੋ ਇਹ ਆਪਾਂ ਇਹ ਖਿਆਲ 'ਚ ਰੱਖੀਏ।
ਬਿਲਕੁਲ। ਹੂੰ
ਸਿਰਫ ਰਾਜਾ ਵੜਿੰਗ ਆ ਜਿਹੜੇ ਉਹ ਤੜਫ ਰਹੇ ਹੈਗੇ ਆ। ਇੱਕ ਗੱਲ ਹੈਗੀ, ਉਹਨਾਂ ਨੂੰ ਦਿਸ ਰਿਹਾ ਹੈ ਵੀ ਭਵਿੱਖ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਧੜਾ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਗਰੁੱਪ ਹੈਗਾ, ਜੇ ਇਹ ਇਕੱਠੇ ਹੋ ਜਾਂਦੇ ਆ ਤਾਂ ਕਾਂਗਰਸ ਦਾ ਜਿਹੜਾ ਰਾਹ ਹੈ ਉਹ ਰੋਕ ਸਕਦੇ ਹੈਗੇ।
ਹੂੰ ਹੂੰ ਹੂੰ
ਹਾਂ, ਸੋ ਉਹ ਉਸ ਡਰ ਚੋਂ ਜਿਹੜਾ ਹੈਗਾ ਉਹ ਅੱਗੇ ਕਰ ਰਹੇ ਆ।
ਹੂੰ ਹੂੰ ਹੂੰ
ਜਿਹੜੀ ਗੱਲ ਉਹ ਕਹਿੰਦੇ ਹੈਗੇ ਆ ਵੀ ਭਾਈ ਸਰਬਜੀਤ ਸਿੰਘ ਕਦੇ ਇੱਕ ਸ਼ਬਦ ਵੀ ਨਹੀਂ ਬੋਲੇ, ਹੁਣ ਉਹਦੇ ਵਿੱਚੋਂ ਟਾਈਮਿੰਗ ਮਿਲਦੀ ਆ।
ਹੂੰ
ਜੇ ਰਾਜਾ ਵੜਿੰਗ ਨੂੰ ਪਤਾ ਹੋਵੇ ਵੀ ਕਿਸੇ ਪਾਰਟੀ ਦੇ ਕਿੰਨੇ ਉਮੀਦਵਾਰ ਜਿੱਤੇ ਆ, ਉਹਨੂੰ ਅੱਧਾ, ਜੇ ਸਰਬਜੀਤ ਸਿੰਘ ਨੂੰ ਟਾਈਮ ਵੀ ਦੇਣਗੇ, ਮੇਰੇ ਖਿਆਲ ਡੇਢ ਮਿੰਟ ਤੋਂ ਵੱਧ ਟਾਈਮ ਨਹੀਂ ਦੇਣਗੇ, ਉਹ ਫਤਿਹ ਹੀ ਬੁਲਾ ਸਕੇਗਾ, ਉਹ ਕੋਈ ਵੀ ਮੁੱਦਾ ਨਹੀਂ ਚੁੱਕ ਸਕੇਗਾ।
ਜੀ ਜੀ ਹੂੰ ਹੂੰ ਜੀ ਜੀ।
ਉਹ ਉਹਨਾਂ ਦਾ ਸਿਸਟਮ ਇਸ ਤਰ੍ਹਾਂ ਦਾ।
ਤਰਨਤਾਰਨ ਦੀ ਜਿਮਨੀ ਚੋਣ, ਕਿਉਂਕਿ ਹੁਣ ਤਕਰੀਬਨ ਦਸ ਬਾਰਾਂ ਦਿਨ ਦਾ ਹੀ ਜਿਹੜਾ ਸਮਾਂ ਰਹਿ ਗਿਆ ਹੈ, ਜਿੰਨੀ ਜਿੰਨੀ ਚੋਣ ਨੇੜੇ ਆਉਂਦੀ ਜਾਵੇਗੀ ਓਨੇ ਓਨੇ ਮਾਹੌਲ ਜਿਹੜੇ ਨੇ ਉਹ ਦਿਨ ਬ ਦਿਨ ਬਦਲਦੇ ਜਾਣਗੇ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ ਪੰਥਕ ਧਿਰ ਦੇ ਵੱਲੋਂ ਜਿਹੜਾ ਕੈਂਡੀਡੇਟ ਭਾਈ ਮਨਦੀਪ ਸਿੰਘ ਦਿੱਤਾ ਗਿਆ ਹੈ, ਉਹਦੇ ਤੋਂ ਆਪਾਂ ਸ਼ੁਰੂਆਤ ਕਰਦੇ ਹੈਗੇ ਹਾਂ। ਪਿਛਲੇ ਦਿਨੀ ਮਨਪ੍ਰੀਤ ਸਿੰਘ ਇਆਲੀ ਹੁਣੀ ਵੀ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ, ਵੱਖ-ਵੱਖ ਸ਼ਖਸੀਅਤਾਂ ਹੋਰ ਵੀ ਜਿਹੜੀਆਂ ਸ਼ਾਮਲ ਹੋਈਆਂ ਨੇ। ਗਰਾਊਂਡ ਤੇ ਕਿਹੋ ਜਿਹਾ ਮਾਹੌਲ ਹੈ, ਕੀ ਤੁਸੀਂ ਸੋਚਦੇ ਹੋ ਇਸ ਦੇ ਬਾਰੇ?
ਹਾਂਜੀ ਹਾਂਜੀ ਸੋ ਸਾਰੀ ਪੰਥਕ ਧਿਰਾਂ ਇਕੱਠਾ ਹੋ ਕੇ ਜਿਹੜੀਆਂ ਹੈਗੀਆਂ ਉਹ ਭਾਈ ਮਨਦੀਪ ਸਿੰਘ ਲਈ ਚੋਣ ਪ੍ਰਚਾਰ ਕਰ ਰਹੀਆਂ ਨੇ। ਸੋ ਪੰਥ ਵਿੱਚ ਏਕਤਾ ਨਜ਼ਰ ਆ ਰਹੀ ਹੈਗੀ ਆ, ਹਨਾ।
ਹੂੰ
ਸੋ ਮਨਪ੍ਰੀਤ ਸਿੰਘ ਇਆਲੀ ਦਾ ਉੱਥੇ ਆਉਣਾ, ਇਕਬਾਲ ਸਿੰਘ ਝੁੰਦਾ ਵੱਲੋਂ ਜਿਹੜਾ ਹੈਗਾ ਪ੍ਰਚਾਰ ਕਰਨਾ, it means ਉਹ ਪੰਥ ਦੇ ਸਾਂਝੇ ਉਮੀਦਵਾਰ ਦੇ ਤੌਰ ਤੇ ਨੇ। ਹੁਣ ਬੇਸ਼ੱਕ ਉਹਨਾਂ ਨੂੰ ਵੱਡੀ ਜਿਹੜੀ ਹਮਾਇਤ ਹੈਗੀ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਗਰੁੱਪ ਵੱਲੋਂ ਕੀਤੀ ਜਾ ਰਹੀ ਹੈ, ਪਰ ਉਹ ਹੁਣ ਇਕੱਲੇ ਭਾਈ ਅੰਮ੍ਰਿਤਪਾਲ ਸਿੰਘ ਗਰੁੱਪ ਦੇ ਉਮੀਦਵਾਰ ਨਹੀਂ, ਸਮੁੱਚੇ ਪੰਥ ਦੇ ਉਮੀਦਵਾਰ।
ਜੀ। ਹੂੰ
ਸੋ ਭਾਈ ਸੰਨੀ ਦੀ ਕੁਰਬਾਨੀ, ਸੰਦੀਪ ਸਿੰਘ ਸੰਨੀ ਦੀ ਕੁਰਬਾਨੀ ਪੰਥ ਦੀ ਕੁਰਬਾਨੀ ਆ, ਕਿਸੇ ਇੱਕ ਪਾਰਟੀ ਦੀ ਕੁਰਬਾਨੀ ਨਹੀਂ ਹੈ।
ਜੀ।
ਸੋ ਇਹ ਆਪਾਂ ਇਹ ਖਿਆਲ 'ਚ ਰੱਖੀਏ।
ਬਿਲਕੁਲ। ਹੂੰ
ਭਾਈ ਸੰਦੀਪ ਸਿੰਘ ਸੰਨੀ ਪੂਰੀ ਕੌਮ ਦੇ ਸੂਰਮੇ ਨੇ, ਹਨਾ। ਸੋ ਉਹਨਾਂ ਦਾ ਜਿਹੜਾ ਇਸ ਤਰ੍ਹਾਂ ਸੋ ਪੰਥਕ ਉਮੀਦਵਾਰ ਦੇ ਤੌਰ ਤੇ ਉਹਨਾਂ ਨੂੰ ਸਾਹਮਣੇ ਲਿਆਂਦਾ ਗਿਆ।
ਹੂੰ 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 ਹੂੰ
ਦੂਜਾ ਹੈਗਾ ਵੀ ਜਿਹਦੀ ਇੱਕ ਤਾਂ ਵੀ ਪੰਥਕ ਜਜ਼ਬਾ ਉੱਥੇ ਠਾਠਾ ਮਾਰ ਰਿਹਾ, ਇਹ ਇਸ ਵਿੱਚ ਕੋਈ ਦੋ ਰਾਵਾਂ ਨਹੀਂ। ਮਾਲਵੇ ਤੋਂ ਆਇਆ, ਦੁਆਬੇ ਤੋਂ ਵੀ ਜਿਹੜੇ ਨੌਜਵਾਨ ਨੇ ਉਹ ਆ ਰਹੇ ਹੈਗੇ ਆ, ਹਨਾ।
ਹੂੰ ਜੀ।
ਦੂਸਰਾ ਹੈਗਾ ਕਿਉਂਕਿ ਵੋਟ ਪੋਲਿਟਿਕਸ ਵਿੱਚ ਜਿਹੜੀਆਂ ਸਥਾਨਕ ਸਥਿਤੀਆਂ ਨੇ ਉਹ ਕਾਫੀ ਸਾਜ਼ਗਾਰ ਹੁੰਦੀਆਂ ਨੇ। ਉਹ ਜੇ ਵਿਰੋਧ ਵਿੱਚ ਭੁਗਤਣ ਤਾਂ ਵਿਰੋਧ ਵਿੱਚ ਪੈਂਦੀਆਂ ਨੇ ਤੇ ਜੇ ਹੱਕ ਵਿੱਚ ਭੁਗਤਣ ਤਾਂ ਹੱਕ ਵਿੱਚ ਹੁੰਦੀਆਂ ਨੇ। ਉਹਦੇ ਚੋਂ ਜਿਹੜਾ ਵੋਟਾਂ ਤੇ ਕਾਫੀ ਹੋਲਡ ਆ, ਇਹਦੇ ਵਿੱਚ ਹਰਮੀਤ ਸਿੰਘ ਸੰਧੂ ਦਾ ਵੀ ਕਾਫੀ ਹੋਲਡ ਹੈਗਾ, ਉਹਦੇ ਵਿੱਚੋਂ ਬਾਦਲਾਂ ਦੇ ਜਿਹੜੇ ਜਵਾਈ ਰਹੇ ਨੇ, ਜਵਾਈ ਨੇ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਉਹਨਾਂ ਦਾ ਵੀ ਕਾਫੀ ਹੋਲਡ ਆ ਉਸ ਇਲਾਕੇ 'ਚ, ਹਨਾ, ਤਰਨ ਤਾਰਨ।
ਜੀ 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 ਹੂੰ
ਸੋ ਉਹ ਆਦੇਸ਼ ਪ੍ਰਤਾਪ ਸਿੰਘ ਕੈਰੋਂ ਜਿਹੜੇ ਹੈਗੇ ਆ ਡਟ ਕੇ ਜਿਹੜਾ ਹੈਗਾ ਭਾਈ ਮਨਦੀਪ ਸਿੰਘ ਦੇ ਹੱਕ ਵਿੱਚ ਚੋਣ ਪ੍ਰਚਾਰ ਵਿੱਚ ਆਏ, ਉਹਨਾਂ ਆਪਣੇ ਸਾਰੇ ਵਰਕਰਾਂ ਦੀਆਂ ਡਿਊਟੀਆਂ ਲਾ ਰਹੇ ਨੇ। ਸੋ ਜਿਹੜੇ ਲੋਕ ਇੱਕ ਤਰ੍ਹਾਂ ਨਾਲ ਹੁੰਦਾ ਨਾ ਕੁਛ ਉਹਨਾਂ ਦੀ ਆਪਣੀ ਨਿੱਜੀ ਵੋਟ ਹੁੰਦੀ ਆ, ਸੋ ਨਿੱਜੀ ਵੋਟ ਨਾਲ ਜੁੜੇ ਹੋਏ ਜਿਹੜੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨਾਲ ਜੁੜੇ ਹੋਏ ਆ, ਉਹ ਵੀ ਭਾਈ ਮਨਦੀਪ ਸਿੰਘ ਦੇ ਹੱਕ ਵਿੱਚ ਜਿਹੜੀ ਹੈਗੀ ਆ ਉਹ ਵੋਟ ਭੁਗਤ ਰਹੀ ਆ।
ਜੀ ਜੀ
ਹਾਲੇ ਵੀ ਅਸੀਂ ਇਹ ਨਹੀਂ ਕਹਿੰਦੇ ਵੀ ਮਨਦੀਪ ਸਿੰਘ ਦੀ ਜਿੱਤ ਸਪਸ਼ਟ ਹੈਗੀ ਆ, ਜੇ ਜਿੱਤ ਹਾਰ ਹੋਈ ਵੀ ਬਹੁਤ ਥੋੜੀਆਂ ਵੋਟਾਂ ਨਾਲ ਹੋਣੀ ਆ, ਉਹਦੇ ਚੋਂ ਹਰਮੀਤ ਸਿੰਘ ਸੰਧੂ ਵੀ ਇੰਨਾ ਕਮਜ਼ੋਰ ਕੈਂਡੀਡੇਟ ਨਹੀਂ ਹੈਗਾ।
ਹੂੰ
ਸੋ ਪੰਥਕ ਜਜ਼ਬਾ ਕਾਫੀ ਮਜ਼ਬੂਤ ਹੈ, ਸਾਰੀਆਂ ਧਿਰਾਂ ਇੱਕ ਜਜ਼ਬੇ ਨਾਲ ਹੈਗੀਆਂ ਜਿਹੜੀਆਂ ਉਹ ਪ੍ਰਚਾਰ ਕਰ ਰਹੀਆਂ ਨੇ, ਪਰ ਹਾਲੇ ਗਿਆਰਾਂ ਦਿਨ ਪਏ ਨੇ, ਇਸ ਲਈ ਇਹ ਜਜ਼ਬਾ ਬਣਾਈ ਰੱਖਣ ਦੀ ਲੋੜ ਹੁੰਦੀ ਹੈ।
ਜੀ
ਵੋਟਾਂ ਵਾਲੇ ਸਿਸਟਮ ਵਿੱਚ ਅਖੀਰ ਤੱਕ ਵੀ ਕੁਝ ਹੋ ਸਕਦਾ ਹੁੰਦਾ। ਸੋ ਇਸ ਪੰਥਕ ਜਜ਼ਬੇ ਨੂੰ ਬਣਾਈ ਰੱਖਣਾ ਤੇ ਦੂਸਰਾ ਇਹ ਹੈਗਾ ਵੀ ਇਹਨੂੰ ਲਗਾਤਾਰ ਮਜ਼ਬੂਤ ਕਰਨਾ ਤੇ ਕੌਮ ਨੂੰ ਜੋੜਦੇ ਰੱਖਣਾ ਇਸ ਧਿਰ ਦੀ ਹੈਗੀ ਆ ਜਿਹੜੀ ਜ਼ਿੰਮੇਵਾਰੀ ਹੋਵੇਗੀ।
ਜੀ ਜੀ ਹੂੰ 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 ਜੀ ਬਿਲਕੁਲ ਜੀ। ਔਰ ਆਪਾਂ ਦੇਖਿਆ ਸੀ ਕਿ ਪਿਛਲੀ ਵਾਰ ਵੀ ਜਿੱਦਾਂ ਐਮਪੀ ਜਿਹੜੇ ਸਰਬਜੀਤ ਸਿੰਘ ਖਾਲਸਾ ਹੈਗੇ ਨੇ, ਉਹਨਾਂ ਦੀ ਵੀ ਜਿਹੜੀ ਹਵਾ ਜਾਂ ਆਪਾਂ ਕਹਿ ਲਈਏ ਕਿ ਹਨੇਰੀ ਅਖੀਰ ਵਾਲੇ ਸਮੇਂ ਦੇ ਵਿੱਚ ਹੀ, ਅਖੀਰ ਵਾਲੇ ਕੁਝ ਦਿਨਾਂ ਦੇ ਵਿੱਚ ਹੀ ਪਾਸਾ ਇਸ ਤਰੀਕੇ ਦਾ ਪਲਟ ਗਿਆ ਸੀ ਕਿ ਉੱਥੇ ਸਰਕਾਰੀ ਕੈਂਡੀਡੇਟ ਵੀ ਜਿਹੜਾ ਬਹੁਤ ਪਿੱਛੇ ਰਹਿ ਜਾਂਦਾ ਹੈ ਤੇ ਬਾਕੀ ਦੇ ਵੀ ਜਿਹੜੇ ਕੈਂਡੀਡੇਟ ਹੈਗੇ ਨੇ ਉਹ ਪਿੱਛੇ ਰਹਿ ਜਾਂਦੇ ਨੇ। ਸਰਦਾਰ ਅਵਤਾਰ ਸਿੰਘ ਜੀ, ਐਮਪੀ ਸਰਬਜੀਤ ਸਿੰਘ ਖਾਲਸਾ ਹੋਣਾ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਜਿਹੜੀ ਹੈ ਟਿੱਪਣੀ ਕੀਤੀ ਗਈ ਹੈ। ਪਿਛਲੇ ਦਿਨੀ ਆਪਾਂ ਦੇਖਿਆ ਸੀ ਕਿ ਉਹਨਾਂ ਨੇ ਕਿਵੇਂ ਜਿਹੜਾ ਕੋਈ ਚੋਣ ਦੇ ਵਿੱਚ ਮੁੱਦਾ ਹੈ ਵੀ ਨਹੀਂ ਉਸ ਨੂੰ ਲੈ ਕੇ ਆਂਦਾ ਸੀ, ਤੇ ਇਸ ਵਾਰ ਜਿਹੜੀ ਇਦਾਂ ਦੀ ਟਿੱਪਣੀ ਕਰਨੀ, ਕਹਿੰਦੇ ਕਿ ਜੀ ਇਹਨਾਂ ਨੇ ਤਾਂ ਕਦੀ ਉੱਥੇ ਜਾ ਕੇ ਫਤਿਹ ਹੀ ਨਹੀਂ ਬੁਲਾਈ। ਕੀ ਇਹਨੂੰ ਤੁਸੀਂ ਕਿਵੇਂ ਇਸ ਨੂੰ ਇਸ ਦਾ ਕਿਵੇਂ ਦੇਖਦੇ ਹੋ, ਇਹਨੂੰ ਕਿਸ ਐਂਗਲ ਤੋਂ ਦੇਖਦੇ ਹੈਗੇ ਹੋ? ਕੀ ਇਹ ਪੋਲਰਾਈਜੇਸ਼ਨ ਦੀ ਰਾਜਨੀਤੀ ਹੈ ਜਾਂ ਆਪਾਂ ਦੇਖਿਆ ਕਿ ਅਟੈਕ ਸਾਰੀਆਂ ਹੀ ਧਿਰਾਂ ਦੇ ਵੱਲੋਂ ਜਾਂ ਤੇ ਅੰਮ੍ਰਿਤਪਾਲ ਸਿੰਘ ਹੋਣਾ ਤੇ ਹੋ ਰਿਹਾ ਹੈਗਾ ਜਾਂ ਐਮਪੀ ਸਰਬਜੀਤ ਸਿੰਘ ਖਾਲਸਾ ਹੋਣਾ ਤੇ ਹੋ ਰਿਹਾ, ਮਤਲਬ ਇਹ ਧਿਰ ਨੂੰ ਹੀ ਘੇਰਨ ਦੀ ਜਿਹੜੀ ਕੋਸ਼ਿਸ਼ ਹੋ ਰਹੀ ਹੈਗੀ ਆ, ਕੀ ਇੱਥੋਂ ਫਿਰ ਇਹ ਵੀ ਲੱਗਦਾ ਹੈਗਾ ਕਿ ਇਹ ਧਿਰ ਉਹਨਾਂ ਨੂੰ ਮਜ਼ਬੂਤੀ 'ਚ ਨਜ਼ਰ ਆ ਰਹੀ ਹੈ, ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਸੋ ਇਹਨੂੰ ਆਪਾਂ ਜੇ ਵਿਸਥਾਰ ਨਾਲ ਇਹਦਾ ਕਰੀਏ, ਇੱਕ ਤਾਂ ਹੈਗਾ ਵੀ ਉਹ ਕਹਿੰਦੇ ਆ ਵੀ ਭਾਈ ਸਰਬਜੀਤ ਸਿੰਘ ਨੇ ਕਦੀ ਪਾਰਲੀਮੈਂਟ ਵਿੱਚ ਫਤਿਹ ਵੀ ਨਹੀਂ ਬੁਲਾਈ, ਹਨਾ।
ਹੂੰ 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 ਹੂੰ
ਸੋ ਅੱਜ ਜਦੋਂ ਅਸੀਂ ਉਹਨਾਂ ਦੇ ਪਿਤਾ ਜੀ ਦਾ ਸ਼ਹੀਦੀ ਦਿਨ ਮਨਾ ਰਹੇ ਹੈਗੇ ਆ, ਤਾਂ ਰਾਜਾ ਵੜਿੰਗ ਨੂੰ ਯਾਦ ਹੋਣਾ ਚਾਹੀਦਾ ਵੀ ਸਰਬਜੀਤ ਸਿੰਘ ਦਾ ਪਰਿਵਾਰ ਜਦੋਂ ਫਤਿਹ ਬੁਲਾਉਂਦਾ ਤਾਂ ਇਤਿਹਾਸ ਸਿਰਜ ਦਿੰਦਾ ਹੈ। ਸੋ ਇਹਨਾਂ ਦੇ ਪਿਤਾ ਜੀ ਨੇ ਕਿਸੇ ਟਾਈਮ ਫਤਿਹ ਬੁਲਾਈ ਸੀ ਤੇ ਇਤਿਹਾਸ ਸਿਰਜ ਦਿੱਤਾ ਸੀ, ਸਦੀਆਂ ਤੱਕ ਸਿੱਖਾਂ ਵਿੱਚ ਉਹਨਾਂ ਦਾ ਨਾਂ ਹੈ ਜਿਹੜਾ ਜਾਣਿਆ ਜਾਂਦਾ ਰਹੂਗਾ।
ਜੀ ਜੀ
ਇਹ ਰਾਜਾ ਵੜਿੰਗ ਨੂੰ ਜਿਹੜੀ ਹੈਗੀ ਆ ਇਹ ਸੋਝੀ ਹੋਣੀ ਚਾਹੀਦੀ ਹੈ।
ਜੀ
ਦੂਜਾ, ਪਿਛਲੀ ਵਾਰ ਉਹਨਾਂ ਨੇ ਕਿਹਾ ਸੀਗਾ ਵੀ ਇੱਥੇ ਖਾਲਿਸਤਾਨੀਆਂ ਦੀ ਲੋੜ ਨਹੀਂ, ਹਿੰਦੁਸਤਾਨੀਆਂ ਦੀ ਲੋੜ ਹੈਗੀ ਆ। ਸੋ ਉਹਦਾ ਵੀ ਕੁਛ ਧਿਰਾਂ ਨੇ ਜਵਾਬ ਦਿੱਤਾ ਵੀ ਸਾਨੂੰ ਵੀ ਅਕਾਲ ਤਖਤ ਢਾਉਣ ਵਾਲੀਆਂ ਧਿਰਾਂ ਦੀ ਲੋੜ ਨਹੀਂ ਹੈਗੀ, ਹਨਾ।
ਹੂੰ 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 ਜੀ ਬਿਲਕੁਲ
ਸੋ ਜਿਹੜੇ ਸਾਡੇ ਤਖਤ ਜਿਹੜੇ ਸਾਡੇ ਤਖਤ ਨੂੰ ਢਾਉਣ ਦੇ ਜਿਹੜੇ ਜ਼ਿੰਮੇਵਾਰ ਨੇ, ਸਾਨੂੰ ਵੀ ਉਹਨਾਂ ਦੀ ਲੋੜ ਨਹੀਂ ਹੈ, ਹਨਾ। ਬਾਕੀ ਧਿਰਾਂ ਨੇ ਬੇਸ਼ੱਕ ਠੀਕ ਹੈ ਲੜ ਰਹੀਆਂ ਨੇ, ਆਮ ਆਦਮੀ ਪਾਰਟੀ ਵੀ ਲੜ ਰਹੀ ਹੈਗੀ ਆ, ਹਨਾ, ਤੇ ਉਹ ਈਵਨ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਧੜਾ ਵੀ ਲੜ ਰਿਹਾ।
ਜੀ ਜੀ ਹੂੰ
ਬੇਸ਼ੱਕ ਲੜਨ ਨਾ, ਉਹ ਸਵਾਗਤਯੋਗ ਹੈਗੇ ਆ। ਪਰ ਜਿਨ੍ਹਾਂ ਨੇ ਸਾਡੇ ਤਖਤ ਤੇ ਹਮਲਾ ਕਰਿਆ, ਸਾਡੇ ਤਖਤ ਨੂੰ ਟਾਰਗੇਟ ਕਰਿਆ, ਸੋ ਉਹਨਾਂ ਦੀ ਸਾਨੂੰ ਪੰਜਾਬ ਨੂੰ ਘੱਟੋ ਘੱਟ ਕੋਈ ਲੋੜ ਨਹੀਂ ਹੈ।
ਜੀ ਜੀ। ਹੂੰ।
ਉਹ ਆਪਣੇ ਮਨਾਂ ਵਿੱਚੋਂ ਇਹ ਵਹਿਮ ਕੱਢ ਦੇਣ ਵੀ ਪੰਜਾਬ ਜਿਹੜਾ।
ਜੀ ਜੀ। ਦੋ ਇਹ ਦੋ ਦੋ ਵਿਚਾਰਧਾਰਾਵਾਂ ਨੇ। ਇੱਕ ਬੰਨੇ ਤੇ ਹੁਣੇ-ਹੁਣੇ ਸੂਬਾ ਸਰਹੰਦ ਦੀ ਗੱਲ ਹੁੰਦੀ ਹੈ, ਇੱਕ ਉਹ ਸਰਕਾਰ ਸੀ ਜਿਹਦੇ ਅੰਡਰ ਸੂਬਾ ਸਰਹੰਦ ਨੇ ਕਿੰਨੇ ਹੀ ਨੌਜਵਾਨਾਂ ਨੇ ਇਸ ਖਿੱਤੇ ਦੇ ਵਿੱਚੋਂ ਆਪਾਂ ਕਹਿ ਲਈਏ ਕਿ ਆਪਣੀਆਂ ਜਾਨਾਂ ਗਵਾਈਆਂ ਹੈਗੀਆਂ ਨੇ, ਔਰ ਉਸੇ ਹੀ ਸਰਕਾਰ ਦੀ ਜਿਹੜੀ ਆਪਾਂ ਕਹਿ ਲਈਏ ਕਿ ਇੱਕ ਨੁਮਾਇੰਦਾ ਇਦਾਂ ਦੀ ਗੱਲ ਕਰਦਾ ਹੈ, ਇਹਨੂੰ ਕਿਵੇਂ ਦੇਖਦੇ ਹਾਂ?
ਹਾਂਜੀ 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 ਤੋਂ ਇੱਕ ਤਰ੍ਹਾਂ ਨਾਲ ਉਹ ਆਪਾਂ ਕਹਿ ਸਕਦੇ ਹਾਂ ਵੀ ਰਾਜਾ ਵੜਿੰਗ ਜਿਹੜਾ ਅੱਗ ਲਾਉਣ ਦੀ ਕੋਸ਼ਿਸ਼ ਕਰ ਰਿਹਾ ਹਨਾ। ਸੋ ਜਿਹੜੀ ਜਿਹੜੀ ਉਹ ਉਹ ਗੱਲ, ਹਾਂ ਬਿਲਕੁਲ ਬਿਲਕੁਲ
ਮਤਲਬ ਇਹ ਭੜਕਾਊ ਭੜਕਾਊ ਕੈਟਾਗਰੀ ਦੇ ਵਿੱਚ ਆਪਾਂ ਪਾ ਸਕਦੇ ਹਾਂ, ਔਰ ਬਾਕੀ ਦੀ ਲੀਡਰਸ਼ਿਪ ਇਸ ਤਰ੍ਹਾਂ ਦੇ ਇਸ ਤਰ੍ਹਾਂ ਦੇ ਕੋਈ ਬਿਆਨ ਨਹੀਂ ਆ ਰਹੇ, ਨਾ ਭਾਰਤੀ ਜਨਤਾ ਪਾਰਟੀ ਵੱਲੋਂ ਆ ਰਿਹਾ, ਨਾ ਅਕਾਲੀ ਦਲ ਵੱਲੋਂ ਆ ਰਿਹਾ।
ਪਾ ਸਕਦੇ ਨਹੀਂ ਦੇ ਰਹੇ, ਇਹ ਇਹ ਫਰਕ ਆ। ਹਾਂਜੀ, ਦੇਖੋ ਈਵਨ ਕਾਂਗਰਸ ਵੱਲੋਂ ਵੀ ਨਹੀਂ ਆ ਰਿਹਾ, ਸੁਖਜਿੰਦਰ ਸਿੰਘ ਰੰਧਾਵਾ ਕੁਛ ਨਹੀਂ ਬੋਲਦੇ ਇਸ ਮਾਮਲੇ।
ਹੂੰ।
ਠੀਕ ਹੈ, ਉਹ ਆਪਣਾ ਚੋਣ ਪ੍ਰਚਾਰ ਕਰਨ, ਜੀ ਸਦਕੇ ਕਰਨ।
ਜੀ ਜੀ ਜੀ।
ਨਾ ਚਰਨਜੀਤ ਸਿੰਘ ਚੰਨੀ ਇਸ ਤਰ੍ਹਾਂ ਦਾ ਭੜਕਾਊ ਬਿਆਨ ਦਿੰਦੇ ਹੈਗੇ ਆ, ਨਾ ਪ੍ਰਗਟ ਸਿੰਘ ਦਾ ਆਇਆ, ਸਮੁੱਚੀ ਲੀਡਰਸ਼ਿਪ ਦਾ ਨਹੀਂ ਆਇਆ।
ਹੂੰ ਹੂੰ ਹੂੰ।
ਸਿਰਫ ਰਾਜਾ ਵੜਿੰਗ ਜਿਹੜੇ ਉਹ ਤੜਫ ਰਹੇ ਹੈਗੇ ਆ। ਇੱਕ ਗੱਲ ਹੈਗੀ, ਉਹਨਾਂ ਨੂੰ ਦਿਸ ਰਿਹਾ ਹੈ ਵੀ ਭਵਿੱਖ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਧੜਾ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਗਰੁੱਪ ਹੈਗਾ, ਜੇ ਇਹ ਇਕੱਠੇ ਹੋ ਜਾਂਦੇ ਆ ਤਾਂ ਕਾਂਗਰਸ ਦਾ ਜਿਹੜਾ ਰਾਹ ਹੈ ਉਹ ਰੋਕ ਸਕਦੇ ਹੈਗੇ ਆ।
ਹੂੰ ਹੂੰ। ਹੂੰ।
ਹਾਂ, ਸੋ ਉਹ ਉਸ ਡਰ ਚੋਂ ਜਿਹੜਾ ਹੈਗਾ ਉਹ ਅੱਗੇ ਕਰ ਰਹੇ ਆ।
ਹੂੰ ਹੂੰ ਹੂੰ।
ਜਿਹੜੀ ਗੱਲ ਉਹ ਕਹਿੰਦੇ ਹੈਗੇ ਆ ਵੀ ਭਾਈ ਸਰਬਜੀਤ ਸਿੰਘ ਕਦੇ ਇੱਕ ਸ਼ਬਦ ਵੀ ਨਹੀਂ ਬੋਲੇ, ਹੁਣ ਉਹਦੇ ਵਿੱਚੋਂ ਟਾਈਮਿੰਗ ਮਿਲਦੀ ਆ।
ਹੂੰ।
ਜੇ ਰਾਜਾ ਵੜਿੰਗ ਨੂੰ ਪਤਾ ਹੋਵੇ ਵੀ ਕਿਸੇ ਪਾਰਟੀ ਦੇ ਕਿੰਨੇ ਉਮੀਦਵਾਰ ਜਿੱਤੇ ਆ, ਉਹਨੂੰ ਅੱਧਾ, ਜੇ ਸਰਬਜੀਤ ਸਿੰਘ ਨੂੰ ਟਾਈਮ ਵੀ ਦੇਣਗੇ, ਮੇਰੇ ਖਿਆਲ ਡੇਢ ਮਿੰਟ ਤੋਂ ਵੱਧ ਟਾਈਮ ਨਹੀਂ ਦੇਣਗੇ, ਉਹ ਫਤਿਹ ਹੀ ਬੁਲਾ ਸਕੇਗਾ, ਉਹ ਕੋਈ ਵੀ ਮੁੱਦਾ ਨਹੀਂ ਚੁੱਕ ਸਕੇਗਾ।
ਜੀ ਜੀ। ਹੂੰ। ਹੂੰ। ਜੀ ਜੀ।
ਉਹ ਉਹਨਾਂ ਦਾ ਸਿਸਟਮ ਇਸ ਤਰ੍ਹਾਂ ਦਾ। ਤੇ ਵੱਡੀ ਗੱਲ ਇਹ ਵੀ ਹੋ ਸਕਦੀ ਆ ਵੀ ਉਹ ਸ਼ਹੀਦ ਭਾਈ ਬੇਅੰਤ ਸਿੰਘ ਦੇ ਪਰਿਵਾਰ ਦਾ ਨੁਮਾਇੰਦਾ ਹੋਣ ਕਰਕੇ ਉਹਨੂੰ ਇਗਨੋਰ ਹੀ ਕਰਦੇ ਹੋਣ ਵੀ ਇਹਨੂੰ ਬੋਲਣ ਦਾ ਟਾਈਮ ਹੀ ਨਾ ਦਿਓ।
ਬਿਲਕੁਲ। ਬਿਲਕੁਲ। ਉਹਨਾਂ ਦੇ ਉਹਨਾਂ ਦੇ ਕਰੀਬੀਆਂ ਨਾਲ ਵੀ ਜਿੱਦਾਂ ਗੱਲ ਹੋਈ ਕਿ ਤੁਹਾਨੂੰ ਨਾ ਲਿਖ ਕੇ ਦੇਣਾ ਪੈਂਦਾ ਕਿ ਤੁਸੀਂ ਕਿਹੜੇ ਸਬਜੈਕਟ ਤੇ ਜਿਹੜੀ ਹੈ ਗੱਲਬਾਤ ਕਰਨੀ ਹੈਗੀ ਹੈ, ਤੇ ਉਹਨਾਂ ਵੱਲੋਂ ਬਾਰ-ਬਾਰ ਜਿਹੜਾ ਹੈ ਇਹ ਲਿਖ ਕੇ ਦਿੱਤਾ ਗਿਆ ਹੈ ਔਰ ਉਹਨਾਂ ਨੂੰ ਉਹ ਵਿਸ਼ੇ ਤੇ ਗੱਲ ਕਰਨ ਹੀ ਨਹੀਂ ਦਿੱਤੀ ਜਾ ਰਹੀ ਹੈਗੀ, ਜਿਹੜੀ ਇਹ ਫੀਡਬੈਕ ਜਿਹੜੀ ਸਾਹਮਣੇ ਆ ਰਹੀ ਹੈਗੀ ਆ।
ਇਹ ਇਹ ਪਾਰਲੀਮੈਂਟ ਇਹ ਹੂੰ ਹੂੰ ਹੂੰ
ਤੇ ਦੂਜੇ ਬੰਨੇ ਕਹਿੰਦੇ ਵੀ ਫਤਿਹ ਜਦੋਂ ਇਹਨਾਂ ਨੇ ਮੇਰਾ ਖਿਆਲ ਸਹੁੰ ਚੁੱਕ ਸਮਾਗਮ ਹੋਇਆ ਸੀ, ਉਹ ਵੀ ਪਾਰਲੀਮੈਂਟ ਦੇ ਵਿੱਚ ਹੀ ਹੋਇਆ ਸੀ, ਉਦੋਂ ਬਕਾਇਦਾ ਜਿਹੜੀ ਹੈ ਫਤਿਹ ਵੀ ਬੁਲਾਈ ਗਈ ਸੀ।
ਹਾਂਜੀ ਹਾਂਜੀ ਉਹੀ
ਇਹ ਵੀ ਇਹਨਾਂ ਦਾ ਫੈਕਚੁਅਲ ਜਿਹੜਾ ਨਾ ਉਹ ਵੀ ਗਲਤ ਸਾਬਤ ਹੁੰਦਾ ਹੈਗਾ। ਜੀ।
ਨਹੀਂ, ਉਹਨਾਂ ਦਾ ਇਹ ਕਹਿਣ ਦਾ ਮਤਲਬ ਆ ਵੀ ਲੋਕਾਂ ਦੇ ਮੁੱਦੇ ਨਹੀਂ ਉੱਠ ਚੁਕਾਉਂਦੇ ਹਨਾ, ਇਹ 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 ਗੱਲ ਕਹਿਣ ਦੀ ਹੈਗੀ ਆ।
ਹੂੰ ਹੂੰ।
ਹੁਣ ਲੋਕ ਸਭਾ ਦੇ ਪੰਜ ਸੌ ਤਰਤਾਲੀ ਮੈਂਬਰ ਨੇ, ਜੇ ਤੁਸੀਂ ਲੋਕ ਸਭਾ ਦੀਆਂ ਪ੍ਰੋਸੀਡਿੰਗਸ ਨੂੰ ਦੇਖੋ ਤਾਂ ਮੇਰੇ ਹਿਸਾਬ ਨਾਲ ਵੱਧ ਤੋਂ ਵੱਧ ਪੰਦਰਾਂ ਪਰਸੈਂਟ ਮੈਂਬਰ ਆਫ ਪਾਰਲੀਮੈਂਟ ਆ ਜਿਹੜੇ ਹਰੇਕ ਸੈਸ਼ਨ ਵਿੱਚ ਆਪਣੀ ਆਵਾਜ਼ ਉਠਾਉਂਦੇ ਆ।
ਹੂੰ। ਬੋਲਦੇ ਆ। ਜੀ ਜੀ।
ਪਚਾਸੀ ਪਚਾਸੀ ਪਰਸੈਂਟ ਮੈਂਬਰ ਆਫ ਪਾਰਲੀਮੈਂਟ ਕਦੇ ਵੀ ਬੋਲਦੇ ਨਹੀਂ ਦੇਖੇ ਗਏ ਇੰਡੀਆ ਦੀ ਪਾਰਲੀਮੈਂਟ।
ਹੂੰ ਹੂੰ ਹੂੰ। ਜੀ ਜੀ।
ਇਹ ਮੈਂ ਇਸ ਇਸ ਮੌਕੇ ਦਾ ਨਹੀਂ, ਤੁਸੀਂ ਪਿਛਲੇ ਪੰਜਾਹ ਸੱਠ ਸੱਤਰ ਸਾਲਾਂ ਦਾ ਇਤਿਹਾਸ ਕੱਢ ਕੇ ਦੇਖ ਲਓ, ਪਚਾਸੀ ਪਰਸੈਂਟ ਜਾਂ ਬਹੁਤੀ ਗੱਲ ਹੋਈ ਅੱਸੀ ਪਰਸੈਂਟ ਲਾ ਲਓ, ਹੋਰ ਨਹੀਂ ਪਚੱਤਰ ਪਰਸੈਂਟ ਲਾ ਲਓ, ਵੀ ਪੱਚੀ ਪਰਸੈਂਟ ਵੱਧ ਤੋਂ ਵੱਧ ਆ ਜਿਹੜੇ ਐਮਪੀ ਬੋਲਦੇ ਹੈਗੇ ਆ, ਪਝੱਤਰ ਪਰਸੈਂਟ ਬੀਬੇ ਰਾਣੇ ਬਣ ਕੇ।
ਹੂੰ। ਜੀ ਜੀ। ਹੂੰ।
ਹੁਣ ਸੰਨੀ ਦਿਓਲ ਸੰਨੀ ਦਿਓਲ ਸੀਗਾ, ਉਹ ਉਹ ਕਿੰਨਾ ਕੁ ਬੋਲਿਆ, ਕਦੀ ਬੋਲਿਆ ਪੰਜਾਬ ਦਾ?
ਹੂੰ ਜੀ ਜੀ ਹੂੰ
ਇੱਥੋਂ ਗਿਆ। ਵਿਨੋਦ ਖੰਨਾ ਕਿੰਨਾ ਕੁ ਬੋਲਿਆ, ਕਦੀ ਕਿਸੇ ਨੇ ਵਿਨੋਦ ਖੰਨੇ ਨੂੰ ਬੋਲਦਾ ਦੇਖਿਆ?
ਹੂੰ ਜੀ ਜੀ
ਹਨਾ? ਸੋ ਇਹ ਇਹ ਸਾਰੇ ਲੋਕ, ਇਹ ਇਹ ਬੀਬੀਆਂ ਰਾਣੀਆਂ ਜਿੱਦਾਂ ਉਹਨਾਂ ਦੀਆਂ ਵੋਟਾਂ ਨੇ ਬੀਜੇਪੀ ਦੀਆਂ, ਬੀਜੇਪੀ ਨੇ ਇਹਨਾਂ ਨੂੰ ਗੂੰਗੇ ਬਣਾ ਕੇ ਸਿਰਫ ਵੋਟਾਂ ਪਾਉਣ ਲਈ ਰੱਖਿਆ ਹੋਇਆ।
ਹੂੰ ਹੂੰ
ਤੇ ਭਾਈ ਜਿਹੜਾ ਬੰਦਾ ਬੋਲਣਾ ਚਾਹੁੰਦਾ ਉਹਨੂੰ ਤੁਸੀਂ ਜੇਲ੍ਹ 'ਚ ਦੇ ਰੱਖਿਆ, ਉਹਨੂੰ ਲਿਆਓ ਬੁਲਾਉਣ ਲਈ ਇੱਕ ਵਾਰੀ, ਤੁਹਾਨੂੰ ਸਾਰਿਆਂ ਨੂੰ ਚੁੱਪ ਕਰਾ ਸਕਦਾ ਉਹ ਇਕੱਲਾ ਹੀ ਬੰਦਾ, ਹਨਾ ਵੀ ਇਹ ਸਾਰੀ ਪੰਜਾਬ ਦੀ ਲੀਡਰਸ਼ਿਪ ਨੂੰ ਤੇ ਸੈਂਟਰ ਦੀ ਲੀਡਰਸ਼ਿਪ ਨੂੰ ਚੁੱਪ ਕਰਾ ਸਕਦਾ।
ਹੂੰ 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 ਜੀ ਜੀ
ਉਹਨੂੰ ਰਾਜਾ ਵੜਿੰਗ ਦੇ ਰੌਲਾ ਪਾਉਣ ਤੇ ਗ੍ਰਿਫਤਾਰ ਕੀਤਾ ਗਿਆ, ਇਹ ਜੇ ਕਿਸੇ ਨੂੰ ਯਾਦ ਹੋਵੇ ਤਾਂ।
ਬਿਲਕੁਲ, ਵਿਧਾਨ ਸਭਾ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਸਾਨੂੰ ਯਾਦ ਹਨ ਅਜੇ ਵੀ ਉਹ ਤਸਵੀਰਾਂ ਜਦੋਂ ਬਕਾਇਦਾ ਇਹਨਾਂ ਨੇ ਭਗਵੰਤ ਮਾਨ ਦੇ ਬੜੇ ਹੱਕ ਦੀ ਜੀ ਗੱਲ ਕਰਕੇ ਇਹ ਗੱਲ ਕਹੀ ਸੀ ਕਿ ਇਹਨਾਂ ਦਾ ਮੈਂ ਜੀ ਆ ਮੂੰਹ ਦੇਖ ਕੇ ਆ ਦੇਖੋ ਜੀ ਅਖਬਾਰ ਦੇ ਵਿੱਚ ਇਦਾਂ ਦਾ ਮੂੰਹ ਇਹਨਾਂ ਦਾ ਛਪਿਆ ਹੈਗਾ ਤੇ ਇਹ ਸਾਰਾ ਜਿਹੜਾ ਹੈ ਨੱਥ ਪਾਈ ਜਾਵੇ।
ਸਭ ਤੋਂ ਪਹਿਲਾਂ
ਬਕਾਇਦਾ ਮੇਰਾ ਖਿਆਲ ਕੈਂਪੇਨਿੰਗ ਇਹਨਾਂ ਨੇ ਹੀ ਉਦੋਂ ਸ਼ੁਰੂ ਜਿਹੜੀ ਹੈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਕੀਤੀ ਸੀ।
ਕੀਤੀ ਸੀ ਕੀਤੀ ਸੀ ਹਾਂਜੀ ਹਾਂਜੀ।
ਜੀ
ਹੁਣ ਇਹਨਾਂ ਦੋਹਾਂ ਨੂੰ ਟਾਈਮ ਦਿਓ ਤੁਸੀਂ, ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰਕੇ ਟਾਈਮ ਦਿਓ ਤੇ ਫਿਰ ਦੇਖੋ ਵੀ ਉਹ ਕੀ ਬੋਲਦਾ ਹੈਗਾ।
ਹੂੰ ਹੂੰ
ਸੋ ਫਿਰ ਫਿਰ ਕਹਿਣਾ ਇਹ ਗਲਤ ਬੋਲਦਾ ਹੈਗਾ ਨਾ।
ਹੂੰ ਹੂੰ
ਸੋ ਇਹ ਰਾਜਾ ਵੜਿੰਗਾ ਸਾਨੂੰ ਲੱਗਦਾ ਵੀ ਇਹ ਇੱਕ ਤਰ੍ਹਾਂ ਨਾਲ ਭੜਕਾਊ ਬਿਆਨਬਾਜ਼ੀ ਕਰ ਰਿਹਾ ਹੈ, ਦੋ ਫਿਰਕਿਆਂ ਦਰਮਿਆਨ ਤਣਾਅ ਪੈਦਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਵੋਟਾਂ ਦੀ ਪੋਲਰਾਈਜੇਸ਼ਨ ਕਰ ਰਿਹਾ ਹੈਗਾ।
ਹੂੰ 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 ਹੂੰ
ਸੋ ਇਸ ਤਰ੍ਹਾਂ ਦੇ ਜਿਹੜੇ ਬਿਆਨ ਨੇ, ਕੋਈ ਵੀ ਹੋਰ ਜਿਹੜਾ ਚੰਗਾ ਸਿਆਸਤਦਾਨ ਨਾ ਕਾਂਗਰਸ ਦਾ, ਚਾਹੇ ਸੁਖਜਿੰਦਰ ਸਿੰਘ ਰੰਧਾਵਾ ਨੇ, ਪ੍ਰਗਟ ਸਿੰਘ ਹੋਣੀ ਨੇ, ਜਾਂ ਜਿਸ ਤਰ੍ਹਾਂ ਚਰਨਜੀਤ ਸਿੰਘ ਚੰਨੀ ਨੇ, ਸੋ ਜਿਹੜੇ ਸਿਆਣੇ ਨੇ ਉਹ ਕੋਈ ਵੀ ਨਹੀਂ ਬੋਲ ਰਿਹਾ।
ਹੂੰ
ਈਵਨ ਡਾਕਟਰ ਅਮਰ ਸਿੰਘ ਆ ਫਤਿਹਗੜ੍ਹ ਸਾਹਿਬ ਤੋਂ ਐਮਪੀ ਨੇ, ਹਨਾ, ਯਾਨੀ ਕੋਈ ਵੀ ਕੁਝ ਨਹੀਂ ਬੋਲ ਰਿਹਾ।
ਹੂੰ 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 ਜੀ ਜੀ
ਇਹ ਇਕੱਲਾ ਹੀ ਹੈਗਾ ਜਿਹੜਾ ਰਾਜਾ ਵੜਿੰਗ, ਇਹ ਕਿਸੇ ਸਾਜ਼ਿਸ਼ ਤਹਿਤ ਪੰਜਾਬ ਨੂੰ ਮੁੜ ਕੇ ਜਿਹੜਾ ਹੈਗਾ ਇੱਕ ਅੱਗ ਦੀ ਭੱਠੀ ਵਿੱਚ ਝੋਕਣ ਲਈ ਜਿਹੜਾ ਹੈਗਾ ਉਹ ਗਲਤ ਬਿਆਨਬਾਜ਼ੀ ਕਰ ਰਿਹਾ।
ਹੂੰ।